ਕੈਨੇਡਾ ਦੀਆਂ ਦੋ ਸਭ ਤੋਂ ਵੱਡੀਆਂ ਰੇਲ ਕੰਪਨੀਆਂ ਦੇ ਵੱਲੋਂ ਜੋ ਸਟ੍ਰਾਈਕ ਤੇ ਜਾਣ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ, ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਲੇਬਰ ਮਿਨਿਸਟਰ ਦੇ ਵੱਲੋਂ ਬਾਈਂਡਿੰਗ ਆਰਬਿਟ੍ਰੇਸ਼ਨ ਦਾ ਸਹਿਯੋਗ ਲੈਣ ਤੋਂ ਬਾਅਦ ਇਸ ਹੜਤਾਲ ਦੇ ਬਾਰੇ ਵਿੱਚ ਅੱਗੇ ਜੋ ਅਪਡੇਟ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਜਿਸ ਦੇ ਚਲਦਿਆਂ CN railways ਦੇ ਵੱਲੋਂ ਤਾਂ ਆਪਣਾ ਕੰਮ ਫਿਰ ਤੋਂ ਬਹਾਲ ਕਰ ਦਿੱਤਾ ਗਿਆ ਹੈ ਅਤੇ 72 ਘੰਟੇ ਲਈ ਅਗਲੀ ਸਟ੍ਰਾਈਕ ਦਾ ਨੋਟਿਸ ਜਾਰੀ ਕੀਤਾ ਗਿਆ ਹੈ। ਉੱਥੇ ਹੀ ਦੂਜੇ ਪਾਸੇ CPKC ਦੀ ਗੱਲ ਕੀਤੀ ਜਾਵੇ ਤਾਂ CPKC ਦੇ ਵਰਕਰਸ ਦੇ ਵੱਲੋਂ ਅਜੇ ਵੀ ਸਟ੍ਰਾਈਕ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਅਜੇ ਵੀ ਇਹ ਜਾਰੀ ਹੈ ਤੇ ਅੱਜ ਵੀ ਕੁਝ ਬੈਠਕਾਂ ਕੀਤੀਆਂ ਜਾਣੀਆਂ ਨੇ। ਇਹਨਾਂ ਬੈਠਕਾਂ ਵਿੱਚ ਅੱਗੇ ਕੀ ਫੈਸਲਾ ਲਿਆ ਜਾਂਦਾ ਆ, ਇਸ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਜਿੱਥੇ CN ਦੇ ਵੱਲੋਂ ਆਪਣਾ ਕੰਮ ਮੁੜ ਤੋਂ ਬਹਾਲ ਕਰ ਦਿੱਤਾ ਗਿਆ ਹੈ, ਉੱਥੇ ਹੀ CPKC ਦੇ ਵਰਕਰਸ ਦੇ ਵੱਲੋਂ ਆਪਣੀ ਹੜਤਾਲ ਅਜੇ ਵੀ ਜਾਰੀ ਰੱਖੀ ਹੋਈ ਹੈ। ਧਰਨਾ ਹਟਾਉਣ ਅਤੇ ਆਪਣੇ ਵਰਕਰਸ ਦੇ ਕੰਮ ਦੀ ਵਾਪਸੀ ਬਾਰੇ ਕਹਿਣ ਤੋਂ ਕੁਝ ਘੰਟਿਆਂ ਬਾਅਦ ਟੀਮਸਟਰਸ ਯੂਨੀਅਨ ਨੇ CN rail ਨੂੰ ਹੜਤਾਲ ਦਾ 72 ਘੰਟਿਆਂ ਦਾ ਨੋਟਿਸ ਦਿੱਤਾ ਹੈ। ਟੀਮਸਟਰਸ ਕੈਨੇਡਾ ਰੇਲ ਕਾਨਫਰੰਸ ਵੱਲੋਂ CN ਨੂੰ ਦਿੱਤੇ ਗਏ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਯੂਨੀਅਨ ਨੂੰ ਨਹੀਂ ਲੱਗਦਾ ਕਿ ਰੇਲ ਕੰਪਨੀ ਅਤੇ ਉਹਨਾਂ ਦੇ ਦਰਮਿਆਨ ਚੱਲ ਰਹੇ ਮਸਲੇ ਹੱਲ ਹੋਣ ਦੇ ਯੋਗ ਨਹੀਂ ਅਤੇ ਯੂਨੀਅਨ ਰੇਲ ਬੰਦ ਨੂੰ ਖਤਮ ਕਰਨ ਲਈ ਗੱਲਬਾਤ ਲਈ ਖੁੱਲ੍ਹੀ ਹੈ। ਕੈਲਗਰੀ ਵਿੱਚ ਬੋਲਦਿਆਂ ਟੀਮਸਟਰਸ ਕੈਨੇਡਾ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਕੰਪਨੀ ਦੀਆਂ ਮੰਗਾਂ ਯੂਨੀਅਨ ਦੇ ਸਮੂਹਿਕ ਸਮਝੌਤੇ ਦੀਆਂ ਉਲੰਘਣਾ ਕਰਦੀਆਂ ਅਤੇ ਕਿਹਾ ਕਿ ਯੂਨੀਅਨ ਦੀ ਤਰਜੀਹ ਯੂਨੀਅਨ ਦੇ ਮੈਂਬਰਾਂ ਦੇ ਕੋਲ ਵਧੀਆ ਅਤੇ ਵਾਜਬ ਕੰਮ ਕਰਨ ਦੀਆਂ ਸਥਿਤੀਆਂ ਨੂੰ ਯਕੀਨੀ ਬਣਾਉਣਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਨਿਰਪੱਖ ਅਤੇ ਇਮਾਨਦਾਰ ਸੌਦੇਬਾਜ਼ੀ ਵਿੱਚ ਵਿਸ਼ਵਾਸ ਕਰਦੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਕੰਪਨੀ ਨਾਲ ਇੱਕ ਨਿਰਪੱਖ ਅਤੇ ਇਮਾਨਦਾਰ ਸੌਦੇਬਾਜ਼ੀ ਕਰੀਏ। ਕੈਨੇਡਾ ਪੈਸੀਫਿਕ ਕੈਂਸਸ ਸਿਟੀ ਦਾ ਕੰਮ ਰੁਕਿਆ ਹੋਇਆ ਹੈ ਅਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਸ ਬੋਰਡ ਯਾਨੀ ਕਿ CIRB ਦਾ ਆਰਡਰ ਉਡੀਕਿਆ ਜਾ ਰਿਹਾ ਹੈ। ਯੂਨੀਅਨ ਅਤੇ ਰੇਲ ਕੰਪਨੀਆਂ ਦੇ ਦਰਮਿਆਨ ਕਈ ਮਹੀਨਿਆਂ ਤੋਂ ਚੱਲ ਰਹੀ ਗੱਲਬਾਤ ਅਸਫਲ ਹੋਣ ਤੋਂ ਬਾਅਦ ਵੀਰਵਾਰ ਤੋਂ ਹਜ਼ਾਰਾਂ ਕਰਮਚਾਰੀਆਂ ਲਈ ਤਾਲਾਬੰਦੀ ਸ਼ੁਰੂ ਹੋ ਗਈ ਸੀ। ਰੇਲ ਬੰਦ ਨੂੰ ਖਤਮ ਕਰਨ ਲਈ ਕੈਨੇਡਾ ਦੇ ਲੇਬਰ ਮਿਨਿਸਟਰ ਸਟੀਵ ਮੈਕਨਿਨ ਨੇ ਵੀਰਵਾਰ ਨੂੰ ਇਸ ਵਿਵਾਦ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਲਈ CIRB ਦੇ ਕੋਲ ਭੇਜ ਦਿੱਤਾ ਸੀ। ਯੂਨੀਅਨ ਅਤੇ CPKC ਦੇ ਅਧਿਕਾਰੀਆਂ ਨੇ ਵੀਰਵਾਰ ਨੂੰ ਬੋਰਡ ਨਾਲ ਮੁਲਾਕਾਤ ਕੀਤੀ ਅਤੇ ਸ਼ੁੱਕਰਵਾਰ ਨੂੰ ਦੁਬਾਰਾ ਉਹਨਾਂ ਨੇ ਮਿਲਣ ਦੀ ਗੱਲਬਾਤ ਕੀਤੀ। CPKC ਨੇ ਕਿਹਾ ਕਿ ਉਹ ਬੋਰਡ ਨਾਲ ਮੀਟਿੰਗ ਵਿੱਚ ਰੇਲ ਸੇਵਾ ਮੁੜ ਸ਼ੁਰੂ ਕਰਨ ਬਾਰੇ ਚਰਚਾ ਕਰਨ ਲਈ ਤਿਆਰ ਨੇ, ਪਰ ਯੂਨੀਅਨ ਨੇ ਇਨਕਾਰ ਕਰ ਦਿੱਤਾ ਅਤੇ ਯੂਨੀਅਨ ਮੈਕਨਿਨ ਦੇ ਨਿਰਦੇਸ਼ਾਂ ਦੀ ਸੰਵਿਧਾਨਿਕਤਾ ਨੂੰ ਚੁਣੌਤੀ ਦੇਣ ਲਈ ਬੇਨਤੀ ਦਾਇਰ ਕਰਨਾ ਚਾਹੁੰਦੀ ਹੈ। ਦੱਸ ਦਈਏ ਕਿ ਵੀਰਵਾਰ ਸਵੇਰ ਤੋਂ ਕੈਨੇਡੀਅਨ ਨੈਸ਼ਨਲ ਰੇਲਵੇ ਯਾਨੀ ਕਿ CN ਅਤੇ ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਯਾਨੀ ਕਿ CPKC ਨੇ 9300 ਇੰਜੀਨੀਅਰਸ, ਕੰਡਕਟਰਸ ਅਤੇ ਯਾਰਡ ਵਰਕਰਸ ਲਈ ਤਾਲਾਬੰਦੀ ਸ਼ੁਰੂ ਕਰ ਦਿੱਤੀ। CPKC ਦੇ 3500 ਵਰਕਰ ਉਸ ਸਮੇਂ ਹੜਤਾਲ ਤੇ ਚਲੇ ਗਏ ਸੀ ਅਤੇ ਇਸ ਵੇਲੇ CN ਦੇ ਵੱਲੋਂ ਜਿੱਥੇ ਇਸ ਵੇਲੇ ਕੰਮਕਾਰ ਸ਼ੁਰੂ ਕੀਤਾ ਗਿਆ ਹੈ ਅਤੇ 72 ਘੰਟੇ ਦਾ ਅਗਾਊਂ ਨੋਟਿਸ ਸਟ੍ਰਾਈਕ ਦਾ ਦਿੱਤਾ ਗਿਆ ਹੈ, ਉੱਥੇ ਹੀ CPKC ਦੇ ਵਰਕਰਾਂ ਦੇ ਵੱਲੋਂ ਇਸ ਵੇਲੇ ਸਟ੍ਰਾਈਕ ਕੀਤੀ ਹੋਈ ਹੈ।